ਸਾਡੇ ਹਲਕਾ ਆਤਮਨਗਰ ਦੇ MLA ਕੁਲਵੰਤ ਸਿੰਘ ਸਿੱਧੂ ਜੀ ਜੋ ਇਸ ਨੂੰ ਖੜ੍ਹੇ ਹਨ ਹਲਕਾ ਗਿੱਲ ਤਹਿਸੀਲ ਦੇ ਵਿੱਚ, ਉਹਨਾਂ ਤੋਂ ਪਤਾ ਕਰਦੇ ਹਾਂ ਕਿ ਉਹਨਾਂ ਦਾ ਅੱਜ ਇੱਥੇ ਆਉਣਾ ਕਿੱਦਾਂ ਹੋਇਆ, ਕੋਈ ਸਪੈਸ਼ਲ ਕਿਸੇ ਮੁਹਿੰਮ ਦੇ ਲਈ ਆਏ ਨੇ ਜਾਂ ਕੋਈ ਕੰਪਲੇਂਟ ਦੇ ਲਈ ਆਏ ਸੀ ਜਾਂ ਕੋਈ ਆਪਣਾ ਪਰਸਨਲ ਕੰਮ ਕਰਾਉਣ ਆਏ ਨੇ। ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਜੀ ਆਪਣੇ ਹਲਕਾ ਆਤਮਨਗਰ ਦੇ MLA ਕੁਲਵੰਤ ਸਿੰਘ ਸਿੱਧੂ ਜੀ ਨਾਲ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਮੈਂ ਖੜ੍ਹਾ ਜੀ ਹਲਕਾ ਤਹਿਸੀਲ ਵਿੱਚ, ਜਿੱਥੇ ਸਾਡੇ ਹਲਕੇ ਦੇ ਬਹੁਤ ਹੋਣਹਾਰ MLA ਸਰਦਾਰ ਕੁਲਵੰਤ ਸਿੰਘ ਸਿੱਧੂ ਜੀ ਇਸ ਟਾਈਮ ਗਿੱਲ ਤਹਿਸੀਲ ਦੇ ਵਿੱਚ ਆਏ ਨੇ। ਇਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਇਹਨਾਂ ਦੇ ਇੱਥੇ ਆਉਣ ਦਾ ਕੋਈ ਮਕਸਦ, ਕੋਈ ਪਰਸਨਲ ਕੰਮ ਆਏ ਨੇ ਜਾਂ ਕਿਸ ਤਰੀਕੇ ਨਾਲ ਅੱਜ ਇੱਥੇ ਇਹਨਾਂ ਦਾ ਆਉਣਾ ਹੋਇਆ। ਪਹਿਲਾਂ ਤਾਂ ਸਾਡੇ ਚੈਨਲ ਤੁਹਾਡਾ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਵੀ ਸਾਡੇ ਇਸ ਤਹਿਸੀਲ ਦੇ ਆਉਣ 'ਤੇ ਸਵਾਗਤ ਹੈ। ਤੁਸੀਂ ਗੱਲ ਕਰੀ ਵੀ ਪਰਸਨਲ ਕੰਮ ਆਏ ਸੀ ਅਤੇ ਜਾਂ ਸਰਕਾਰੀ ਦੌਰੇ 'ਤੇ ਆਏ ਸੀ, ਇਹ ਦੋਨੇ ਕੰਮ ਸੀ। ਮੈਂ ਇੱਕ ਪਲੋਟ ਲਿਆ ਸੀ 2012 'ਚ ਅਤੇ ਅੱਜ ਮੈਂ ਵੇਚਣ ਆਇਆ ਸੀ। ਮੈਂ ਕਿਹਾ ਨਾਲੇ ਬਹਾਨੇ ਨਾਲ ਦੇਖ ਲਾਂਗੇ ਵੀ ਇਹ ਜਿਹੜਾ ਕੰਮ ਹੈ ਬਾਕੀ ਜਿਵੇਂ ਅਸੀਂ ਸੁਣਦੇ ਹਾਂ, ਪਬਲਿਕ ਦੱਸਦੀ ਹੈ ਵੀ ਬਹੁਤ ਵਧੀਆ ਕੰਮ ਹੋ ਰਿਹਾ, ਉੱਦਾਂ ਹੀ ਹੈ ਜਾਂ ਕੋਈ ਖਰਾਬੀ ਹੈ। ਅਤੇ ਮੈਂ ਮੌਕੇ 'ਤੇ ਆ ਕੇ ਲੰਬੜਦਾਰ ਸਾਹਿਬਾਨਾਂ ਨਾਲ ਗੱਲ ਕਰੀ, ਆਮ ਇੱਥੇ ਜਿਹੜੇ ਲੋਕ ਰਜਿਸਟਰੀਆਂ ਕਰਾਉਣ ਆਏ ਉਹਨਾਂ ਨਾਲ ਗੱਲ ਕਰੀ। ਹਰੇਕ ਬੰਦੇ ਨੇ, ਵਪਾਰੀ ਖੜ੍ਹੇ ਸੀ ਕਈ ਜਿਹੜੇ ਇਸ ਟ੍ਰੇਡ ਨਾਲ ਜੁੜੇ ਹੋਏ ਨੇ, ਉਹਨਾਂ ਨੇ ਇਸ ਗੱਲ ਦੀ ਸੰਤੁਸ਼ਟੀ ਕੀਤੀ ਹੈ ਵੀ ਜਿਹੜਾ ਈਜ਼ੀ ਰਜਿਸਟਰੀ ਸਿਸਟਮ ਹੈ, ਅਸੀਂ ਉਹਦੇ ਤੋਂ 101% ਸੈਟਿਸਫਾਈ ਹਾਂ। ਸਾਰੇ ਅਫਸਰ ਇਮਾਨਦਾਰੀ ਨਾਲ ਕੰਮ ਕਰਦੇ ਨੇ, ਕੋਈ ਪੈਸੇ ਦੀ ਮੰਗ ਨਹੀਂ ਕਰਦਾ। ਮੈਂ ਸਮੇਂ ਸਮੇਂ 'ਤੇ ਭੇਜ ਕੇ ਚੈੱਕ ਵੀ ਕਰਦਾ ਵੀ ਕੋਈ ਪੈਸਾ ਤਾਂ ਨਹੀਂ ਲੈਂਦੇ। ਅਤੇ ਆਹ ਜਿਹੜੇ ਨਵੇਂ ਮੁੰਡੇ ਭਰਤੀ ਹੋਏ ਨੇ, ਇਹ ਬੜੀ ਇਮਾਨਦਾਰੀ ਨਾਲ ਕੰਮ ਕਰਦੇ ਨੇ। ਅਤੇ ਮੈਂ ਪੁਰਾਣਿਆਂ ਦੀ ਕੋਈ ਨਿੰਦਿਆ ਨਹੀਂ ਕਰਦਾ, ਪਰ ਕਈਆਂ ਨੂੰ ਆਦਤ ਪਈ ਹੁੰਦੀ ਹੈ ਵੀ ਬਿਨਾਂ ਪੈਸੇ ਲਏ ਕੰਮ ਨਹੀਂ ਕਰਨਾ। ਪੈਸੇ ਲੈਣ ਦਾ ਤਰੀਕਾ ਕੀ ਹੈ? ਟਾਲ ਮਟੋਲ ਕਰੀ ਜਾਣਾ, ਤੇਰੇ ਕਾਗਜ਼ਾਂ 'ਚ ਆਹ ਕਮੀ ਆ, ਉਹ ਕਮੀ ਆ। ਉਹਦਾ ਮਤਲਬ ਇਹੀ ਆ ਵੀ ਸਾਨੂੰ ਰਿਸ਼ਵਤ ਦੇ ਤਾਂ ਤੇਰੀ ਰਜਿਸਟਰੀ ਹੋ ਜੂਗੀ, ਨਹੀਂ ਤੁਰਿਆ ਫਿਰ। ਪਰ ਮਾਨ ਸਰਕਾਰ ਦੇ ਵਿੱਚ ਟਾਲ ਮਟੋਲ ਨੂੰ, ਕਿਸੇ ਰਿਸ਼ਵਤਬਾਜ਼ ਨੂੰ ਬਿਲਕੁਲ ਕੋਈ ਜਗ੍ਹਾ ਨਹੀਂ।
ਇੱਕ ਸਰਕਾਰ ਆਪਣੀ ਛੇਤੀ, ਬਹੁਤ ਛੇਤੀ ਇੱਕ ਉਪਰਾਲਾ ਕੀਤਾ ਸੀ, ਜਿਹੜੇ ਬਿਜ਼ਨਸਮੈਨਾਂ ਲਈ 0.25 ਦੀ ਇੱਕ ਫੀਸ ਮਾਫ ਕੀਤੀ ਗਈ ਹੈ ਜੀ, ਉਹਦੇ ਬਾਰੇ ਸਰ ਕੀ ਕਹਿਣਾ ਚਾਹੋਗੇ?
ਦੇਖੋ, ਮਾਨ ਸਾਹਿਬ ਜਿਹੜੀ ਸਰਕਾਰ ਹੈ ਉਹ ਵਪਾਰੀਆਂ ਦੇ ਹਿੱਤ ਵਾਲੀ ਸਰਕਾਰ ਹੈ, ਹਰੇਕ ਵਰਗ ਦੇ ਹਿੱਤ ਵਾਲੀ ਸਰਕਾਰ ਹੈ। ਆਮ ਜੀਵਨ ਦੇ ਵਿੱਚ ਵੀ ਗੱਲ ਕਰੀਏ, ਜਿਵੇਂ ਆਪਾਂ ਮੁਹੱਲਾ ਕਲੀਨਿਕ ਦੀ ਗੱਲ ਕਰੀਏ, ਉਹਦੇ ਵਿੱਚ ਕਿਸੇ ਇੱਕ ਵਰਗ ਦਾ ਫਾਇਦਾ ਨਹੀਂ, ਕਿਸੇ ਵਪਾਰੀ ਦਾ ਨਹੀਂ, ਕਿਸੇ ਗਰੀਬ ਦਾ ਨਹੀਂ, ਕਿਸੇ ਅਮੀਰ ਦਾ ਨਹੀਂ, ਸਭ ਦਾ ਫਾਇਦਾ। ਇਸੇ ਤਰ੍ਹਾਂ ਆਪਾਂ ਗੱਲ ਕਰੀਏ ਜਿਹੜਾ ਵਪਾਰੀਆਂ ਨੂੰ ਰਾਹਤ ਦਿੱਤੀ ਹੈ, ਅਗਰ ਵਪਾਰੀ ਖੁਸ਼ ਨੇ ਤਾਂ ਹੀ ਸਾਡਾ ਸਮਾਜ ਇਸ ਤੇ ਤਰੱਕੀ ਵੱਲ ਜਾਊਗਾ। ਅਤੇ ਮੈਂ ਇਸ ਮਾਧਿਅਮ ਰਾਹੀਂ ਸਾਰੇ ਵਪਾਰੀ ਵਰਗ ਨੂੰ ਵਿਸ਼ਵਾਸ ਦਿਵਾਉਣਾ ਕਿ ਪੰਜਾਬ ਦੇ ਵਿੱਚ ਇਨਵੈਸਟਮੈਂਟ ਦੇ ਬਹੁਤ ਵੱਡੇ ਵੱਡੇ ਜਿਹੜੇ ਨੇ ਮੌਕੇ ਨੇ, ਖੁੱਲ੍ਹ ਕੇ ਇਨਵੈਸਟ ਕਰੋ, ਖੁੱਲ੍ਹ ਕੇ ਕਮਾਈ ਕਰੋ। ਸਰਕਾਰੀ ਅਧਿਕਾਰੀਆਂ ਵੱਲੋਂ ਕਿਸੇ ਵੱਲੋਂ ਵੀ ਤੁਹਾਨੂੰ ਕੋਈ ਟਾਲ ਮਟੋਲ ਜਾਂ ਰਿਸ਼ਵਤ ਦੀ ਮੰਗ ਨਹੀਂ ਕੀਤੀ ਜਾਊ, ਖੁੱਲ੍ਹੇ ਦਿਲ ਨਾਲ ਕੰਮ ਕਰੋ।
ਇੱਕ ਲਾਸਟ ਕੁਐਸਚਨ ਸਰ, ਜੋ ਕਿ ਇਸ ਟਾਈਮ ਪੂਰੇ ਸ਼ਹਿਰ ਪੰਜਾਬ ਦੀ ਆਮ ਜਨਤਾ 'ਚ ਬਿਨਾਂ ਐਨਓਸੀ ਵਾਲੀਆਂ ਰਜਿਸਟਰੀਆਂ ਕਦੋਂ ਖੁੱਲ੍ਹਣਗੀਆਂ ਕਿ ਨਹੀਂ ਖੁੱਲ੍ਹਣਗੀਆਂ?
ਹਰ ਬੰਦੇ ਨੂੰ ਇਸ ਆਹੀ ਦਿੱਕਤ ਹੈ।
ਪਿਛਲੇ ਲਗਭਗ 6 ਮਹੀਨੇ ਇਹ ਸਮੁੱਚੇ ਪੰਜਾਬ ਨੂੰ ਇਹ ਛੋਟ ਦਿੱਤੀ ਸੀ ਵੀ ਜਿਹਨੂੰ ਕੋਈ ਮੀਟਰ ਦੀ ਲੋੜ ਹੈ ਮੀਟਰ ਲਵਾ ਲਓ, ਜਿਹਦੀ ਕੋਈ ਰਜਿਸਟਰੀ ਹੈ ਉਹ ਰਜਿਸਟਰੀ ਕਰਾ ਲਓ। ਬਹੁਤ ਵੱਡੀ ਗਿਣਤੀ ਵਿੱਚ ਇੱਥੇ ਮੈਂ ਸਮਝਦਾ ਵੀ ਪੈਰ ਧਰਨ ਨੂੰ ਥਾਂ ਨਹੀਂ ਸੀ ਹੁੰਦੀ, ਇੰਨੀਆਂ ਰਜਿਸਟਰੀਆਂ ਹੋਈਆਂ ਨੇ ਲੋਕਾਂ ਦੀਆਂ। ਹੁਣ ਜਿਹੜੀਆਂ ਰਹਿੰਦੀਆਂ ਨੇ, ਅਸੀਂ ਇਸ ਗੱਲ ਲਈ ਯਤਨਸ਼ੀਲ ਹਾਂ ਵੀ ਮਾਨ ਸਾਹਿਬ ਦੇ ਚਾਹੇ ਲੋਕਾਂ ਦੀ ਖਾਤਰ ਝੋਲੀ ਵੀ ਅੱਡੀਏ, ਮਿੰਨਤਾਂ ਵਾਲਾ ਵੀ ਕਰੀਏ ਵੀ ਇੱਕ ਵਾਰੀ ਛੋਟ ਫੇਰ ਦੇ ਦਿਓ, ਤਾਂ ਕਿ ਜਿਹੜੇ ਬੰਦੇ ਲੋਕ ਰਹਿ ਗਏ ਉਹ ਆਪਣੀਆਂ ਰਜਿਸਟਰੀ ਕਰਾ ਜਾਣ। ਅਤੇ ਅੱਗੇ ਵਾਸਤੇ ਜਿਹੜੇ ਨਜਾਇਜ਼ ਕਲੋਨੀਆਂ ਕੱਟਦੇ ਆ, ਇਸ ਮਾਧਿਅਮ 'ਤੇ ਮੈਂ ਤਾੜਨਾ ਵੀ ਕਰਦਾ ਵੀ ਨਾ ਵੀ ਤੁਸੀਂ ਬਹੁਤ ਹੁਣ ਪੰਜਾਬ ਨੂੰ ਲੁੱਟ ਲਿਆ। ਇੱਕ ਇੱਕ ਕਿੱਲਾ ਥਾਂ ਲੈ ਕੇ ਉਹਦੇ ਵਿੱਚ ਕੋਈ ਨਾ ਕੋਈ ਇੱਕ ਧਾਰਮਿਕ ਸਥਾਨ ਬਣਾ ਦਿੰਦੇ ਹੋ ਅਤੇ ਧੜਾ ਧੜ ਕਲੋਨੀਆਂ ਵੇਚ ਕੇ ਡੰਡੀ ਪੈਂਦੇ ਹੋ, ਨਾ ਕੋਈ ਸੀਵਰੇਜ, ਨਾ ਪਾਣੀ, ਨਾ ਲਾਈਟਾਂ। ਬਾਅਦ 'ਚ ਲੋਕ ਜਿਹੜੇ ਨੇ ਬਹੁਤ ਹੀ ਭਾਰੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ। ਇਸ ਗੱਲ ਨੂੰ ਦੁਬਾਰਾ ਬਰਦਾਸ਼ਤ ਨਹੀਂ ਕੀਤਾ ਜਾਏਗਾ।
ਕੀ ਹੁਣ ਉਮੀਦ ਕੀਤੀ ਜਾ ਸਕਦੀ ਇੱਕ ਵਾਰੀ ਸਰਕਾਰ ਵੱਲੋਂ ਫਿਰ ਵੀ ਛੋਟ ਦਿੱਤੀ ਜਾਊਗੀ? ਉਮੀਦ ਕੀਤੀ ਜਾ ਸਕਦੀ ਹੈ?
ਦੇਖੋ, ਸਾਡਾ ਕੰਮ ਹੈ ਮੁੱਖ ਮੰਤਰੀ ਸਾਹਿਬ ਤੋਂ ਆਪਣੇ ਹਲਕੇ ਦੀ ਖਾਤਰ ਝੋਲੀ ਅੱਡਣਾ, ਝੋਲੀ ਖੈਰ ਪਾਉਣਾ, ਉਹਦਾ ਕੰਮ ਹੈ ਮਾਨ ਸਾਹਿਬ ਦਾ। ਅਤੇ ਆਸ ਕਰਦਾ ਵੀ ਆਮ ਘਰ ਦਾ ਵਿੱਚੋਂ ਨਿਕਲਿਆ ਹੋਇਆ ਵਿਅਕਤੀ ਹੈ, ਆਮ ਘਰਾਂ ਦਾ ਮੁੰਡਾ, ਗੱਦੀ 'ਤੇ ਲੋਕਾਂ ਨੇ ਬਿਠਾਇਆ, ਉਹ ਪੰਜਾਬੀਆਂ ਦਾ ਦਰਦ ਸਮਝਦੇ ਹੋਏ ਜ਼ਰੂਰ ਮੈਂ ਕਹਿੰਦਾ ਵੀ ਮੈਂ ਬੇਨਤੀ ਵੀ ਕਰਦਾ ਵੀ ਇੱਕ ਵਾਰੀ ਛੋਟ ਇਹਨਾਂ ਨੂੰ ਹੋਰ ਦੇ ਦਿਓ, ਤਾਂ ਕਿ ਜਿਹੜੇ ਮਾੜੇ ਮੋਟੇ ਬੰਦੇ ਰਹਿ ਗਏ, ਵੱਡੀ ਗਿਣਤੀ ਰਹਿ ਗਏ, ਸਾਰਿਆਂ ਦੇ ਰਜਿਸਟਰੀਆਂ ਕਰਕੇ ਤਾਂ ਕਿ ਇਹਨਾਂ ਨੂੰ ਮਕਾਨ ਬਣਾਉਣ ਦਾ ਮੌਕਾ ਮਿਲ ਸਕੇ। ਅੱਗੇ ਵਾਸਤੇ ਮੈਂ ਕਹਿੰਦਾ ਵੀ ਜੋ ਸਜ਼ਾ ਕਲੋਨੀ ਕੱਟਣ ਵਾਲੇ ਦੀ ਹੈ ਨਜਾਇਜ਼, ਉਹੀ ਸਜ਼ਾ ਚੋਰ ਦੀ ਸਜ਼ਾ ਸੇਮ ਹੋਣੀ ਚਾਹੀਦੀ।
ਜਿਹੜੇ ਸਾਡੇ ਨਾਇਬ ਤਹਿਸੀਲਦਾਰ, ਇਹਨਾਂ ਦੀ ਕਾਰਜਕਾਰੀ ਤੋਂ ਖੁਸ਼ ਹੋਏ ਦੋਨਾਂ ਦੀ?
ਇਹ ਬਹੁਤ ਚੰਗਾ ਕੰਮ ਕਰਦੇ, ਬਹੁਤ ਇਮਾਨਦਾਰ।
ਧੰਨਵਾਦ।